ਪੀਣ ਵਾਲੀਆਂ ਡਰਿੰਕਸ ਨੇ ਜਿਹੜੀਆਂ, ਉਹਨਾਂ ਤੇ ਵੱਡੇ ਸਵਾਲ ਉੱਠਦੇ ਸੀਗੇ ਕਿ ਆਹ ਨਾ ਪੀਓ, ਆਹ ਨਾ ਪੀਓ, ਸਿਆਣਿਆਂ ਨੂੰ ਕਹਿੰਦੇ ਸੀ। ਪਰ ਅੱਜ ਤਾਂ ਬੱਚਿਆਂ ਨੂੰ ਕੀ ਪਰੋਸਿਆ ਜਾ ਰਿਹਾ, ਬੱਚਿਆਂ ਦੇ ਹੱਥ ਵਿੱਚ ਕਿੱਦਾਂ ਦੀ ਜਿਹੜੀ ਆ ਜਿਹੜੇ ਆ ਡਰਿੰਕਸ ਦਿੱਤੀ ਜਾ ਰਹੀ ਆ, ਐਨਰਜੀ ਡਰਿੰਕਸ ਦਿੱਤੀ ਜਾ ਰਹੀ ਆ, ਅਤੇ ਉਹ ਆਉਣ ਵਾਲੇ ਦਿਨਾਂ 'ਚ ਕੀ ਬਣੇਗਾ ਫਿਰ ਬੱਚਿਆਂ ਦਾ?
ਜਿਹੜਾ ਮੁੱਦਾ ਤੁਸੀਂ ਚੱਕਿਆ, ਇਹ ਮੁੱਦਾ ਜ਼ਿਲ੍ਹੇ ਸੰਗਰੂਰ ਦਾ ਪਿੰਡ ਉੱਪਲੀ ਆ, ਸੰਗਰੂਰ ਦੇ ਨਾਲ ਹੀ ਲੱਗਦਾ ਜੀ ਉੱਪਲੀ। ਉੱਥੋਂ ਦੀ ਗ੍ਰਾਮ ਪੰਚਾਇਤ ਨੇ ਇੱਕ ਮਤਾ ਪਾ ਕੇ ਜਿਹੜੇ ਪਿੰਡ ਦੇ ਦੁਕਾਨਦਾਰ ਨੇ ਉਹਨਾਂ ਨੂੰ ਕਿਹਾ ਲਿਖਤੀ ਰੂਪ ਦੇ ਵਿੱਚ, ਜਿਹੜੇ ਐਨਰਜੀ ਡਰਿੰਕ ਨੇ ਉਹਨਾਂ ਦੀ ਵਿਕਰੀ ਦੇ ਉੱਤੇ ਪਾਬੰਦੀ ਲੱਗੇ ਪੂਰਨ ਰੂਪ ਦੇ ਵਿੱਚ। ਹੁਣ ਦੇਖੋ ਨਾਮ ਕਿੱਡਾ ਪਿਆਰਾ ਹੈ, ਐਨਰਜੀ ਡਰਿੰਕ, ਮਤਲਬ ਤਾਕਤ ਦੇਣ ਵਾਲਾ, ਜੋਸ਼ ਦੇਣ ਵਾਲਾ, ਜਾਂ ਤੁਹਾਡੇ ਅੰਦਰ ਜੀ ਸੁਸਤੀ ਹੈ ਤਾਂ ਉਹ ਸੁਸਤੀ ਨੂੰ ਦੂਰ ਕਰਨ ਵਾਲਾ।
ਹੂੰ
ਪਰ ਅਲਟੀਮੇਟਲੀ ਜਿਹੜੇ ਉਹ ਐਨਰਜੀ ਡਰਿੰਕ ਨੇ ਸਤਨਾਮ ਬਠੋਈ ਜੀ, ਉਹ ਐਨਰਜੀ ਡਰਿੰਕ ਟਾਈਮ ਬੀਇੰਗ ਲਈ, ਮਤਲਬ ਇੱਕ ਸਾਲ ਦੋ ਸਾਲ ਤਾਂ ਤੁਹਾਨੂੰ ਐਨਰਜੀ ਦੇਣਗੇ, ਤੁਹਾਡੀ ਸਿਹਤ ਨੂੰ ਚੁਸਤ ਦਰੁਸਤ ਰੱਖਣਗੇ, ਤੁਹਾਨੂੰ ਲੱਗੂਗਾ, ਰੱਖਦੇ ਨਹੀਂ ਹੈਗੇ, ਲੱਗਦਾ ਹੁੰਦਾ। ਇਹ ਜਿਹੜੇ ਐਨਰਜੀ ਡਰਿੰਕ ਥਾਂ ਥਾਂ ਦੁਕਾਨਾਂ ਦੇ ਉੱਤੇ ਵਿਕ ਰਹੇ ਨੇ, ਇਹਨਾਂ ਦੇ ਵਿੱਚ ਜਿਹੜੇ ਕਾਰਕ ਤੱਤ ਪਾਏ ਜਾਂਦੇ ਨੇ, ਉਹ ਤੱਤ ਕੁੱਲ ਮਿਲਾ ਕੇ ਮਨੁੱਖੀ ਜਾਨ ਲਈ ਔਰ ਸਾਡੇ ਬੱਚਿਆਂ ਲਈ ਬਹੁਤ ਖਤਰਨਾਕ। ਮੈਂ ਨਾਮ ਕਿਸੇ ਐਨਰਜੀ ਡਰਿੰਕ ਦਾ ਨਹੀਂ ਲਵਾਂਗਾ ਕਿਉਂਕਿ ਉਹਨਾਂ ਦੀ ਜਿਹੜੇ ਟਰਨਓਵਰ ਹੈ ਪਹਿਲਾਂ ਹੀ ਅਰਬਾਂ ਖਰਬਾਂ ਰੁਪਏ ਦੀ, ਅਸੀਂ ਕਿਉਂ ਕਿਸੇ ਦੀ ਦੋ ਅਸੀਂ ਕਿਉਂ ਦੋ ਬੋਤਲਾਂ ਹੋਰ ਵਧਵਾਈਏ, ਹੈ ਨਾ?
ਬਿਲਕੁਲ ਬਿਲਕੁਲ, ਅਸੀਂ ਉਹ ਉਹਨਾਂ ਦੀ ਐਡ ਨਹੀਂ ਕਰਨਾ ਚਾਹੁੰਦੇ।
ਅਸੀਂ ਵੀ are not
ਅਸੀਂ ਇਹ ਵੀ ਨਹੀਂ ਕਿ ਅਸੀਂ ਉਹਨਾਂ ਦਾ ਕੋਈ ਕੇਸ ਤੋਂ ਡਰਦੇ ਹਾਂ। ਜਦੋਂ ਗੱਲ ਪੰਜਾਬ ਦੀ ਆ ਗਈ ਤਾਂ ਬੱਚਿਆਂ ਦੀ ਆ ਗਈ ਤਾਂ ਅਸੀਂ ਕਿਉਂ ਡਰੀਏ?
ਜੀ,
ਅਸੀਂ ਉਹਦਾ ਨਾਮ ਵੀ ਲਾਂਗੇ, ਪਰ ਅਸੀਂ ਕਿਉਂ ਆਪਣੇ ਮੂੰਹੋਂ ਹੀ ਕਿਸੇ ਦੀ ਵਾਹ ਵਾਹ।
ਅਸੀਂ ਕਿਉਂ ਡਰ
ਅਕਸਰ ਦੇਖਦੇ ਹਾਂ ਕਿ ਚਾਹ ਦਾ ਨਸ਼ਾ ਕਹਿੰਦੇ ਬਹੁਤ ਮਾੜਾ, ਜਿਹਨੂੰ ਲੱਗ ਗਿਆ ਉਹੀ ਜਾਣਦਾ ਕਿ ਚਾਹ ਦੇ ਜੇ ਤਿੰਨ ਵਾਰੀ ਪੀਂਦਾ ਤਾਂ ਉਹ ਤਿੰਨ ਵਾਰ ਉਹਨੇ ਪੀਣੀ ਓ ਪੀਣੀ ਆ, ਕੋਈ ਵੀ ਹਾਲ 'ਚ ਹੋਵੇ।
ਜੀ। ਥੋੜ੍ਹਾ ਜਿਹਾ ਤੁਹਾਨੂੰ ਹਿਸਟਰੀ 'ਚ ਲੈ ਕੇ ਜਾਂਦਾ ਕਿ ਇਹਨਾਂ ਦੀ ਸ਼ੁਰੂਆਤ ਅਸਲ ਦੇ ਵਿੱਚ ਕਦੋਂ ਹੁੰਦੀ ਹੈ।
ਹੂੰ
ਸ਼ੁਰੂਆਤ ਦੇਖੋ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਐਨਰਜੀ ਡਰਿੰਕ ਤੋਂ ਲੈ ਕੇ ਚਾਕਲੇਟ ਤੱਕ ਜਾਂ ਕੇਕ ਜਾਂ ਮਾਡਰਨ ਮਾਡਰਨ ਜਿਹੜੇ ਖਾਣੇ ਨੇ, ਇਹ ਸਾਰੇ ਨਾ ਸਾਡੇ ਕੋਲੇ ਜਾਂ ਤਾਂ ਯੂਰਪ ਤੋਂ ਜਾਂ ਪੱਛਮੀ ਦੇਸ਼ਾਂ ਤੋਂ ਚੱਲ ਕੇ ਆਏ ਹੋਏ ਨੇ।
ਹੂੰ
ਤੇ ਭਾਰਤ ਦੇ ਵਿੱਚ ਜਿਹੜੇ ਇਹ ਐਨਰਜੀ ਡਰਿੰਕ ਆਉਂਦੇ ਆ, ਉਹ ਲਗਭਗ ਦੋ ਹਜ਼ਾਰ ਨੌ ਦੇ ਵਿੱਚ ਭਾਰਤ ਦੀ ਮਾਰਕੀਟ, ਵੱਡੇ ਸ਼ਹਿਰਾਂ ਦੀ ਗੱਲ ਕਰਦਾ ਮੈਂ, ਬੰਬੇ, ਦਿੱਲੀ, ਬੈਂਗਲੁਰੂ, ਹੈਦਰਾਬਾਦ। ਚਾਹ ਵੀ ਸਾਡੇ ਸਾਡਾ ਪੇਅ ਪਦਾਰਥ ਨਹੀਂ ਸੀਗਾ। ਸਾਡਾ ਪੇਅ ਪਦਾਰਥ ਤਾਂ ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਲੱਸੀ ਸੀਗਾ ਜਾਂ ਅੱਧ ਰਿੜਕਾ ਸੀਗਾ ਜਾਂ ਦੁੱਧ ਸੀਗਾ ਜਾਂ ਘਿਓ ਪੀ ਲੈਂਦੇ ਸੀ ਸਾਡੇ ਤਾਂ, ਹਨਾ, ਦੋ ਦੋ ਲੀਟਰ ਘਿਓ ਪੀ ਕੇ ਬਾਪੂ ਸਾਡੇ ਢਕਾਰ ਨਹੀਂ ਮਾਰਦੇ ਸੀ, ਢਕਾਰ ਨਹੀਂ ਮਾਰਦੇ।
ਬਿਲਕੁਲ ਬਿਲਕੁਲ। ਹੁਣ ਵੀ ਕਈ ਵਾਰ ਸ਼ਰਤਾਂ ਲੱਗ ਜਾਂਦੀਆਂ, ਹਰਿਆਣੇ 'ਚ ਦੇਖਿਆ ਕਈ ਬਜ਼ੁਰਗ ਆ ਜਿਹੜੇ ਉਹ ਸ਼ਰਤਾਂ ਲਾ ਕੇ ਕਿਲੋਆਂ ਦੇ ਕਿਲੋ ਘਿਓ ਪੀ ਜਾਂਦੇ ਆ, ਪਰ ਸਾਡੇ ਵਾਲੇ ਜਿਹੜੇ ਆ ਉਹ ਮੁੜਕਾ ਲੈਂਦੇ ਆ ਉਸ ਤੋਂ, ਉਹ ਇੱਕ ਇੱਕ ਚਮਚਾ ਦੇਖ ਕੇ ਉਹ ਹੋ ਜਾਂਦੇ ਆ ਵੀ ਆਹ ਕੀ ਆ ਗਿਆ ਸਾਡੇ ਅੱਗੇ।
ਹੂੰ ਪੀ ਜਾਂਦੇ ਜੀ ਘਿਓ ਪੀ, ਉਹ ਚਾਰ ਚਮਚੇ ਨਹੀਂ ਪੀਤੇ ਜਾਂਦੇ ਭਾਜੀ ਉਹ। ਹੂੰ ਹੂੰ ਬਿਲਕੁਲ।
ਰੋਟੀ ਤੇ ਜੇ ਥੋੜ੍ਹਾ ਜਿਹਾ ਉਹ ਲੱਗ ਜੇ ਦੇਸੀ ਘਿਓ ਤਾਂ ਉਹਨੂੰ ਉਹ ਕਹਿੰਦੇ ਅਸੀਂ ਨਹੀਂ ਖਾਣਾ।
ਕਿ ਵੀਹ ਰੁਪਈਏ ਦੇ ਵਿੱਚ ਤਾਂ ਇੱਕ ਚੰਗੀ ਬੁਖਾਰ ਦੀ ਦਵਾਈ ਨਹੀਂ ਮਿਲਦੀ, ਤੇ ਉਹ ਵੀਹ ਰੁਪਏ ਦੇ ਵਿੱਚ ਸਾਨੂੰ ਐਨਰਜੀ ਡਰਿੰਕ ਕੀ ਦੇਣਗੇ?
ਬਿਲਕੁਲ ਸਹੀ ਹੈ।
ਤਿੰਨ ਚਾਰ ਸਾਲ ਦਾ ਬੱਚਾ ਜਿਹੜਾ ਉਹਨਾਂ ਦੇ ਹੱਥਾਂ 'ਚ ਦਿਖਦੀ ਆ, ਬੱਚਿਆਂ ਉਹ ਲੜ ਲੜ ਕੇ ਮਾਪਿਆਂ ਤੋਂ ਲੈਂਦੇ ਆ ਕਿ ਮੈਂ ਪੀਣੀ ਇਹੀ ਆ। ਇਹ ਜੇ ਤੁਹਾਨੂੰ ਇਹ ਝੂਠ ਲੱਗ ਰਹੀ ਹੈ ਗੱਲ, ਤੁਸੀਂ ਆਪਣੇ ਆਲੇ ਦੁਆਲੇ ਨਜ਼ਰ ਮਾਰਿਓ, ਤੁਹਾਡੇ ਖੁਦ ਬੱਚਿਆਂ ਨੇ ਕਈ ਵਾਰ ਪੀ ਹੋਣੀ, ਪਰ ਤੁਸੀਂ ਉਦੋਂ ਗੌਰ ਨਹੀਂ ਕਰੀ, ਹੁਣ ਤੁਸੀਂ ਜ਼ਰੂਰ ਗੌਰ ਕਰੋਗੇ।
ਹੂੰ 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 ਹੂੰ
ਦੇਸੀ ਘਿਓ ਅਤੇ ਆਮ ਘਿਓ ਆ ਜਿਹੜਾ, ਉਹਦੇ ਵਿੱਚ ਬਹੁਤ ਮਿਲਾਵਟ ਆ ਰਹੀ ਹੈ, ਧਿਆਨ ਨਾਲ।
ਹੂੰ
ਮੈਂ ਹੈਰਾਨ ਆ ਵੀ ਸਰਕਾਰ ਤੁਹਾਡੀ ਆ, ਪ੍ਰਸ਼ਾਸਨ ਤੁਹਾਡਾ, ਜੇ ਤੁਹਾਡੇ ਹੁੰਦੇ ਹੋਏ ਉਹ ਇਹੀ ਕਹਿ ਰਹੇ ਆ, ਤਾਂ ਫਿਰ ਬੱਚੇ ਪਿੱਛੇ ਰਹਿ ਗਿਆ ਕੀ, ਰਹਿ ਗਿਆ ਕੀ?
ਜਿਨ੍ਹਾਂ ਦੀ ਜ਼ਿੰਮੇਵਾਰੀ ਉਹੀ ਕਹਿ ਰਹੇ ਨੇ ਕਿ ਭਾਈ ਹਾਂ ਚੋਰੀ ਹੋ ਰਹੀ ਹੈ, ਮਿਲਾਵਟ ਹੋ ਰਹੀ ਹੈ, ਫਿਰ ਜ਼ਿੰਮੇਵਾਰੀ ਕਿਹਦੀ ਹੈ? ਹੂੰ ਤੁਸੀਂ ਦੇਖੋ ਕਿ ਬੱਚਿਆਂ ਦੇ ਵਿੱਚ ਇੱਕ ਖਾਸ ਕਿਸਮ ਦਾ ਚਿੜਚਿੜਾਪਨ ਉਹ ਤਾਂ ਹੀ ਆਉਂਦਾ ਕਿ ਉਹਨਾਂ ਦਾ ਬੀਪੀ ਹਾਈ ਹੁੰਦਾ।
ਬਿਲਕੁਲ, ਮੈਂ ਤਾਂ ਹੀ ਸ਼ੁਰੂ 'ਚ ਗੱਲ ਇਹੀ ਕਰੀ ਆ ਕਿ ਜਿਹੜਾ ਉਹ ਬੱਚਾ ਡਰਿੰਕ ਲੈ ਰਿਹਾ ਨਾ, ਉਹ 'ਚ ਤੁਸੀਂ ਦੇਖਿਓ ਕਿੰਨਾ ਬਦਲਾਅ, ਉਹ ਬਹੁਤ ਛੋਟੀ ਛੋਟੀ ਗੱਲ ਤੇ ਚਿੜਚਿੜਾਪਣ ਉਹ 'ਚ।
ਹਾਂ, ਬਿਲਕੁਲ ਆਉਂਦਾ, ਚਿੜਚਿੜਾਪਨ ਆਉਂਦਾ।
ਜਿੱਥੇ ਪੰਜਾਬ ਵਿੱਚ ਸਭ ਤੋਂ ਵੱਡੀ ਚਿੰਤਾ ਨੌਜਵਾਨੀ ਬਣੀ ਹੋਈ ਹੈ ਤੇ ਨੌਜਵਾਨੀ ਜੋ ਨਸ਼ੇ ਦੀ ਭੇਂਟ ਚੜ ਰਹੀ ਹੈ, ਤਾਂ ਦੂਜੇ ਪਾਸੇ ਹੁਣ ਉਸ ਤੋਂ ਵੀ ਵੱਡੀ ਜਿਹੜੀ ਹੈ ਚਿੰਤਾ ਬਣਦੀ ਨਜ਼ਰ ਆ ਰਹੀ ਹੈ ਕਿ ਬੱਚੇ ਬੱਚਿਆਂ ਨੂੰ ਕੀ ਪਰੋਸਿਆ ਜਾ ਰਿਹਾ ਹੈ, ਖਾਣ ਪੀਣ ਦੇ ਵਿੱਚ ਕੀ ਦਿੱਤਾ ਜਾ ਰਿਹਾ ਹੈ, ਕਿਉਂ ਅਜਿਹੇ ਹਾਲਾਤ ਬਣ ਰਹੇ ਆ ਕਿ ਬੱਚੇ ਚਿੜਚਿੜਾਪਣ ਜਿਹੜਾ ਖਾਸਾ ਆਪਣੇ ਆਪ 'ਚ ਮਹਿਸੂਸ ਕਰ ਰਹੇ ਆ। ਇਸ ਤੇ ਅੱਜ ਜਿਹੜੇ ਆ ਗੱਲਬਾਤ ਕਰਾਂਗੇ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਮੁੱਦੇ ਜੋ ਫਰਕ ਪਾਣ। ਤਾਂ ਅੱਜ ਮੇਰੇ ਨਾਲ ਫਿਰ ਰੋਜ਼ਾਨਾ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਸਾਡੇ ਜਿਹੜੇ ਆ ਰੋਜ਼ਾਨਾ ਸਾਡੇ ਨਾਲ ਗੱਲ ਗੱਲਬਾਤ ਕਰਦੇ ਆ, ਹਰ ਇੱਕ ਗੱਲ ਤੇ ਕੋਈ ਨਾ ਕੋਈ ਜਿਹੜੇ ਆ ਨਵੀਂ ਜਿਹੜੀ ਗੱਲ ਬਾਹਰ ਕੱਢ ਕੇ ਲੈ ਕੇ ਆਉਂਦੇ ਆ। ਪ੍ਰਿੰਸ ਭਾਰਦਵਾਜ ਜੀ ਉਹ ਸਾਡੇ ਨਾਲ ਨੇ। ਪਹਿਲਾਂ ਸਵਾਗਤ ਕਰਦੇ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਜੀ।
ਸ਼ੁਕਰੀਆ ਬਾਈ ਜੀ, ਸ਼ੁਕਰੀਆ
ਤਾਂ ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਕਿ ਬਹੁਤ ਸਾਰੇ ਪਹਿਲਾਂ ਤਾਂ ਪੀਣ ਵਾਲੀਆਂ ਡਰਿੰਕਸ ਨੇ ਜਿਹੜੀਆਂ, ਉਹਨਾਂ ਤੇ ਵੱਡੇ ਸਵਾਲ ਉੱਠਦੇ ਸੀਗੇ ਕਿ ਆਹ ਨਾ ਪੀਓ, ਆਹ ਨਾ ਪੀਓ, ਸਿਆਣਿਆਂ ਨੂੰ ਕਹਿੰਦੇ ਸੀਗੇ, ਪਰ ਅੱਜ ਤਾਂ ਬੱਚਿਆਂ ਨੂੰ ਕੀ ਪਰੋਸਿਆ ਜਾ ਰਿਹਾ, ਪਰੋਸ ਬੱਚਿਆਂ ਦੇ ਹੱਥ ਵਿੱਚ ਕਿੱਦਾਂ ਦੀ ਜਿਹੜੀ ਆ ਜਿਹੜੇ ਆ ਡਰਿੰਕਸ ਦਿੱਤੀ ਜਾ ਰਹੀ ਹੈ, ਐਨਰਜੀ ਡਰਿੰਕਸ ਦਿੱਤੀ ਜਾ ਰਹੀ ਆ, ਅਤੇ ਉਹ ਆਉਣ ਵਾਲੇ ਦਿਨਾਂ 'ਚ ਕੀ ਬਣੇਗਾ ਫਿਰ ਬੱਚਿਆਂ ਦਾ, ਜਦੋਂ ਉਹਨਾਂ ਨੂੰ ਇਹੀ ਹੁਣ ਲੱਤ ਲੱਗ ਗਈ ਤਾਂ ਅੱਗੇ ਕੀ ਬਣੇਗਾ?
ਜੀ।
ਤਾਂ ਇਸ ਸੰਬੰਧੀ ਕੀ ਸੋਚਦੇ ਹੋ, ਤਾਂ ਪਿੰਡ ਕਿਵੇਂ ਅੱਗੇ ਆਉਣ ਲੱਗੇ ਨੇ ਇਹ ਸਾਰੀ ਸਮੱਸਿਆ ਨੂੰ ਲੈ ਕੇ?
ਸਤਨਾਮ ਜੀ, ਬਹੁਤ ਸੋਹਣਾ ਮੁੱਦਾ ਛੋਹਿਆ ਤੁਸੀਂ ਤੇ ਇਹ ਮੁੱਦਾ ਸੱਚਮੁੱਚ ਸਾਡਾ ਸਾਡਾ ਫਰਜ਼ ਹੈ ਕਿ ਅਸੀਂ ਮੁੱਦੇ ਚੱਕੀਏ। ਅੱਗੇ ਫਰਕ ਜਿਹੜਾ ਹੈ ਮੁੱਦਿਆਂ ਦਾ, ਉਹ ਫਰਕ ਸਮਝ ਤੇ ਸੂਝ ਦੇ ਨਾਲ ਪੈਣਾ ਜਿਨ੍ਹਾਂ ਦੇ ਕੰਨੀ ਜਾਂ ਜਿਨ੍ਹਾਂ ਦੀ ਸਮਝ ਦੇ ਵਿੱਚ ਇਹ ਗੱਲ ਆ ਗਈ।
ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਏਗਾ, ਸ਼ਾਇਦ ਪਰਸੋਂ ਮੈਂ ਤੁਹਾਨੂੰ ਕਿਹਾ ਸੀ ਕਿ ਸਤਨਾਮ ਜੀ, ਤੁਹਾਡੇ ਪਿੰਡ ਲੱਸੀ ਹੁੰਦੀ ਹੈ ਜਾਂ ਤੁਹਾਡੇ ਘਰਾਂ 'ਚ ਲੱਸੀ ਹੁੰਦੀ ਹੈ, ਮੈਨੂੰ ਬੋਤਲ ਭਰ ਕੇ ਲਿਆ ਕੇ ਦਿਓ ਦੋ ਲੀਟਰ ਦੀ।
ਹੂੰ ਹੂੰ
ਹੁਣ ਅੱਜ ਤੁਹਾਨੂੰ ਨਵੀਂ ਪੀੜ੍ਹੀ ਇਹ ਡਾਇਲੌਗ ਬੋਲਦੀ ਜਾਂ ਕਿਸੇ ਤੋਂ ਲੱਸੀ ਮੰਗ ਕੇ ਲਿਆਉਂਦੀ ਜਾਂ ਲੱਸੀ ਪੀਣਾ ਪਸੰਦ ਵੀ ਨਹੀਂ ਕਰਦੀ ਹੈ।
ਹੂੰ ਬਿਲਕੁਲ।
ਜਿਹੜਾ ਮੁੱਦਾ ਤੁਸੀਂ ਚੱਕਿਆ, ਇਹ ਮੁੱਦਾ ਜ਼ਿਲ੍ਹੇ ਸੰਗਰੂਰ ਦਾ ਪਿੰਡ ਉਪਲੀ ਹੈ, ਸੰਗਰੂਰ ਦੇ ਨਾਲ ਹੀ ਲੱਗਦਾ ਜੀ ਉਪਲੀ।
ਹੂੰ
ਉੱਥੋਂ ਦੀ ਗ੍ਰਾਮ ਪੰਚਾਇਤ ਨੇ ਇੱਕ ਮਤਾ ਪਾ ਕੇ ਜਿਹੜੇ ਪਿੰਡ ਦੇ ਦੁਕਾਨਦਾਰ ਨੇ ਉਹਨਾਂ ਨੂੰ ਕਿਹਾ ਲਿਖਤੀ ਰੂਪ ਦੇ ਵਿੱਚ, ਜਿਹੜੇ ਐਨਰਜੀ ਡਰਿੰਕ ਨੇ ਉਹਨਾਂ ਦੀ ਵਿਕਰੀ ਦੇ ਉੱਤੇ ਪਾਬੰਦੀ ਲੱਗੇ ਪੂਰਨ ਰੂਪ ਦੇ ਵਿੱਚ।
ਹੂੰ
ਹੁਣ ਦੇਖੋ ਨਾਮ ਕਿੱਡਾ ਪਿਆਰਾ ਹੈ, ਐਨਰਜੀ ਡਰਿੰਕ, ਮਤਲਬ ਤਾਕਤ ਦੇਣ ਵਾਲਾ, ਜੋਸ਼ ਦੇਣ ਵਾਲਾ, ਜਾਂ ਤੁਹਾਡੇ ਅੰਦਰ ਜੀ ਸੁਸਤੀ ਹੈ ਤਾਂ ਉਹ ਸੁਸਤੀ ਨੂੰ ਦੂਰ ਕਰਨ ਵਾਲਾ।
ਹੂੰ
ਪਰ ਅਲਟੀਮੇਟਲੀ ਜਿਹੜੇ ਉਹ ਐਨਰਜੀ ਡਰਿੰਕ ਨੇ ਸਤਨਾਮ ਬਠੋਈ ਜੀ, ਉਹ ਐਨਰਜੀ ਡਰਿੰਕ ਟਾਈਮ ਬੀਇੰਗ ਲਈ, ਮਤਲਬ ਇੱਕ ਸਾਲ ਦੋ ਸਾਲ ਤਾਂ ਤੁਹਾਨੂੰ ਐਨਰਜੀ ਦੇਣਗੇ, ਤੁਹਾਡੀ ਸਿਹਤ ਨੂੰ ਚੁਸਤ ਦਰੁਸਤ ਰੱਖਣਗੇ, ਤੁਹਾਨੂੰ ਲੱਗੂਗਾ, ਰੱਖਦੇ ਨਹੀਂ ਹੈਗੇ, ਲੱਗਦਾ ਹੁੰਦਾ ਤੁਹਾਨੂੰ ਉਹ, ਪਰੰਤੂ ਉਸ ਤੋਂ ਬਾਅਦ ਦੀਆਂ ਜਿਹੜੀਆਂ ਸਮੱਸਿਆਵਾਂ ਸ਼ੁਰੂ ਹੋਣੀਆਂ ਨੇ ਉਹ ਸਮੱਸਿਆਵਾਂ ਸੱਚਮੁੱਚ ਬਹੁਤ ਵੱਡੀਆਂ ਨੇ। ਤੇ ਸਭ ਤੋਂ ਪਹਿਲਾਂ ਵਧਾਈ ਦੀ ਪਾਤਰ ਹੈ ਪਿੰਡ ਉਪਲੀ ਦੀ ਪੰਚਾਇਤ। ਹਾਲਾਂਕਿ ਤੁਹਾਡੇ ਆਉਣ ਤੋਂ ਪਹਿਲਾਂ ਸਵੇਰੇ ਆਪਣੇ ਇੱਕ ਸਹਿਯੋਗੀ ਹੀ ਕਹਿ ਰਹੇ ਸੀਗੇ ਕਿ ਫੈਸਲਾ ਚੰਗਾ।
ਹੂੰ
ਮੈਂ ਕਿਹਾ ਫੈਸਲਾ ਚੰਗਾ, ਪਰ ਲਾਗੂ ਕਿੰਨੀ ਦੇਰ ਰਹੂਗਾ?
ਉਹੀ ਗੱਲ, ਬਿਲਕੁਲ।
ਲਾਗੂ ਕਿੰਨੀ ਦੇਰ ਰਹੂਗਾ, ਉਹ ਤੇ ਪਹਿਰਾ ਕੌਣ ਦਊਗਾ?
ਉਹ ਤੇ ਪਹਿਰਾ ਕੌਣ ਦਊਗਾ?
ਕਿਉਂਕਿ ਇਹ ਮਾਮਲਾ ਨਾ ਕਈ ਵਾਰੀ ਇਹ ਵੀ ਹੋ ਜਾਂਦਾ, ਮਾਫ ਕਰਨਾ, ਕਈ ਵਾਰੀ ਇਹ ਵੀ ਹੋ ਜਾਂਦਾ ਕਿ ਇਹ ਮਾਮਲਾ ਕਾਨੂੰਨੀ ਵਲਗਣ ਦੇ ਵਿੱਚ ਅੜ ਜਾਂਦਾ, ਕਿਉਂਕਿ ਜਦੋਂ ਤੱਕ F S S A I Food Safety and Standard Authority of India ਵੱਲੋਂ ਕੋਈ ਇਦਾਂ ਦਾ ਰੈਜ਼ੋਲੂਸ਼ਨ ਪਾਸ ਹੋ ਕੇ ਨਹੀਂ ਆਉਂਦਾ, ਕੋਈ ਮਤਾ ਨਹੀਂ ਆਉਂਦਾ ਹੈਗਾ ਕਿ ਇਹ ਜਿਹੜੇ ਐਨਰਜੀ ਡਰਿੰਕ ਥਾਂ ਥਾਂ ਦੁਕਾਨਾਂ ਦੇ ਉੱਤੇ ਵਿਕ ਰਹੇ ਨੇ, ਇਹਨਾਂ ਦੇ ਵਿੱਚ ਜਿਹੜੇ ਕਾਰਕ ਤੱਤ ਪਾਏ ਜਾਂਦੇ ਨੇ ਉਹ ਤੱਤ ਕੁੱਲ ਮਿਲਾ ਕੇ ਮਨੁੱਖੀ ਜਾਨ ਲਈ ਔਰ ਸਾਡੇ ਬੱਚਿਆਂ ਲਈ ਬਹੁਤ ਖਤਰਨਾਕ ਨੇ।
ਹੂੰ
ਮੈਂ ਨਾਮ ਕਿਸੇ ਐਨਰਜੀ ਡਰਿੰਕ ਦਾ ਨਹੀਂ ਲਵਾਂਗਾ, ਕਿਉਂਕਿ ਉਹਨਾਂ ਦੀ ਜਿਹੜੇ ਟਰਨਓਵਰ ਹੈ ਪਹਿਲਾਂ ਹੀ ਅਰਬਾਂ ਖਰਬਾਂ ਰੁਪਏ ਦੀ, ਅਸੀਂ ਕਿਉਂ ਕਿਸੇ ਦੀ ਦੋ ਅਸੀਂ ਕਿਉਂ ਦੋ ਬੋਤਲਾਂ ਹੋਰ ਵਧਵਾਈਏ?
ਬਿਲਕੁਲ, ਅਸੀਂ ਉਹ ਉਹਨਾਂ ਦੀ ਐਡ ਨਹੀਂ ਕਰਨਾ ਚਾਹੁੰਦੇ। ਅਸੀਂ ਇਹ ਵੀ ਨਹੀਂ ਕਿ ਅਸੀਂ ਉਹਨਾਂ ਦਾ ਕੋਈ ਕੇਸ ਤੋਂ ਡਰਦੇ ਹਾਂ। ਜਦੋਂ ਗੱਲ ਪੰਜਾਬ ਦੀ ਆ ਗਈ ਤਾਂ ਬੱਚਿਆਂ ਦੀ ਆ ਗਈ ਤਾਂ ਅਸੀਂ ਕਿਉਂ ਡਰੀਏ?
ਅਸੀਂ
ਅਸੀਂ ਉਹਦਾ ਨਾਮ ਵੀ ਲਾਂਗੇ, ਪਰ ਅਸੀਂ ਕਿਉਂ ਆਪਣੇ ਮੂੰਹੋਂ ਹੀ ਕਿਸੇ ਦੀ ਵਾਹ ਵਾਹ ਕਰੀਏ? ਤਾਂ ਇੱਕ ਗੱਲ ਹੋਰ ਵੀ ਹੈ ਇੱਥੇ ਪ੍ਰਿੰਸ ਜੀ ਜਿੱਥੇ ਅਕਸਰ ਦੇਖਦੇ ਆ ਕਿ ਚਾਹ ਦਾ ਨਸ਼ਾ ਕਹਿੰਦੇ ਬਹੁਤ ਮਾੜਾ, ਜਿਹਨੂੰ ਲੱਗ ਗਿਆ ਉਹੀ ਜਾਣਦਾ ਕਿ ਚਾਹ ਦੀਆਂ ਜੇ ਤਿੰਨ ਵਾਰੀ ਪੀਂਦਾ ਤਾਂ ਉਹ ਤਿੰਨ ਵਾਰ ਉਹਨੇ ਪੀਣੀ ਓ ਪੀਣੀ ਆ, ਕੋਈ ਵੀ ਹਾਲ 'ਚ ਹੋਵੇ।
ਜੀ, ਹੂੰ
ਜਦੋਂ ਚਾਹ ਇੰਨੀ ਜਿਹੜੇ ਆ ਪ੍ਰਭਾਵਿਤ ਕਰ ਰਹੀ ਆ ਵਿਅਕਤੀ ਨੂੰ, ਤਾਂ ਇਹ ਐਨਰਜੀ ਡਰਿੰਕਸ ਆ ਜਿਹੜੀ ਆ ਉਹ ਕਿਵੇਂ ਪ੍ਰਭਾਵਿਤ ਨਹੀਂ ਕਰਨਗੀਆਂ, ਉਹ ਕਿੰਨਾ ਹੋਰ ਪ੍ਰਭਾਵ ਪਾਣਗੀਆਂ ਬੱਚਿਆਂ ਤੇ?
ਥੋੜਾ ਜਿਹਾ ਥੋੜਾ ਥੋੜਾ ਜਿਹਾ ਤੁਹਾਨੂੰ ਹਿਸਟਰੀ 'ਚ ਲੈ ਕੇ ਜਾਣਾ ਕਿ ਇਹਨਾਂ ਦੀ ਸ਼ੁਰੂਆਤ ਅਸਲ ਦੇ ਵਿੱਚ ਕਦੋਂ ਹੁੰਦੀ ਹੈ।
ਤਾਂ ਬੱਚਿਆਂ ਦੀ ਗੱਲ ਆ ਰਹੀ ਹੈ,
ਸ਼ੁਰੂਆਤ ਦੇਖੋ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਐਨਰਜੀ ਡਰਿੰਕ ਤੋਂ ਲੈ ਕੇ ਚਾਕਲੇਟ ਤੱਕ ਜਾਂ ਕੇਕ ਜਾਂ ਮਾਡਰਨ ਮਾਡਰਨ ਜਿਹੜੇ ਖਾਣੇ ਨੇ, ਇਹ ਸਾਰੇ ਨਾ ਸਾਡੇ ਕੋਲੇ ਜਾਂ ਤਾਂ ਯੂਰਪ ਤੋਂ ਜਾਂ ਪੱਛਮੀ ਦੇਸ਼ਾਂ ਤੋਂ ਚੱਲ ਕੇ ਆਏ ਹੋਏ ਨੇ। ਪੱਛਮੀ ਦੇਸ਼ਾਂ ਦੀ ਇੱਕ ਦਿੱਕਤ ਸੀਗੀ, ਇੱਕ ਮਜਬੂਰੀ ਸੀ ਇੱਕ, ਕਿਉਂਕਿ ਉੱਥੇ ਦਾ ਜਿਹੜਾ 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 ਮੌਸਮ ਹੈ, ਜਿਹੜਾ ਉੱਥੋਂ ਦਾ ਵਾਤਾਵਰਨ ਹੈ, ਉਹ ਜਾਂ ਤਾਂ ਬੇਹੱਦ ਠੰਡਾ ਹੈ ਜਾਂ ਬੇਹੱਦ ਗਰਮ ਹੈ।
ਬਿਲਕੁਲ। ਹੂੰ ਬਿਲਕੁਲ।
ਬਹੁਤਾ ਗਰਮ ਤਾਂ ਕਿਤੇ ਵੀ ਨਹੀਂ ਹੈਗਾ ਖੈਰ, ਪਰ ਬੇਹੱਦ ਠੰਡਾ ਹੈ।
ਬਿਲਕੁਲ।
ਤਾਂ ਉੱਥੇ ਕਈ ਦੇਸ਼ਾਂ ਦੇ ਵਿੱਚ ਇਹ ਲੱਗਿਆ ਕਿ ਭਾਈ ਸਰੀਰ ਨੂੰ ਇੱਕ ਖਾਸ ਕਿਸਮ ਦੀ ਐਨਰਜੀ ਦੇਣ ਦੇ ਲਈ ਇਹ ਉੱਨੀ ਸੌ ਸਤੱਤਰ ਤੋਂ ਲਗਭਗ ਮਾਰਕੀਟ ਸ਼ੁਰੂ ਹੁੰਦੀ ਹੈ।
ਜੀ।
ਉਸੇ ਦੇ ਨੇੜੇ ਤੇੜੇ ਆ ਕੇ ਤੁਹਾਨੂੰ ਯਾਦ ਹੋਏਗਾ ਕਿ ਸਾਡੇ ਬਾਜ਼ਾਰਾਂ ਦੇ ਵਿੱਚ ਕੋਲਡ ਡਰਿੰਕ ਦੀ ਸ਼ੁਰੂਆਤ ਹੋਣੀ ਸ਼ੁਰੂ ਹੋਈ ਸੀਗੀ, ਭਾਰਤ ਦੇ ਵਿੱਚ ਵੀ ਔਰ ਦੁਨੀਆ ਭਰ ਦੇ ਵਿੱਚ ਵੀ, ਹੈ ਨਾ, ਵੱਡੀਆਂ ਕੰਪਨੀਆਂ ਨੇ ਜਿਹੜੀਆਂ।
ਹੂੰ। ਹੂੰ।
ਤੇ ਭਾਰਤ ਦੇ ਵਿੱਚ ਜਿਹੜੇ ਇਹ ਐਨਰਜੀ ਡਰਿੰਕ ਆਉਂਦੇ ਆ, ਉਹ ਲਗਭਗ ਦੋ ਹਜ਼ਾਰ ਨੌ ਦੇ ਵਿੱਚ ਭਾਰਤ ਦੀ ਮਾਰਕੀਟ, ਵੱਡੇ ਸ਼ਹਿਰਾਂ ਦੀ ਗੱਲ ਕਰਦਾ ਮੈਂ, ਬੰਬੇ, ਦਿੱਲੀ, ਬੈਂਗਲੁਰੂ, ਹੈਦਰਾਬਾਦ, ਚੰਡੀਗੜ੍ਹ ਹੀ ਬੰਦੋ, ਹੈ ਨਾ, ਮਤਲਬ ਇੱਥੇ ਚੰਡੀਗੜ੍ਹ ਨਹੀਂ, ਮਾਫ ਕਰਨਾ, ਇਹਨਾਂ ਵੱਡੇ ਸ਼ਹਿਰਾਂ ਦੇ ਵਿੱਚ ਇਹ ਜਿਹੜੇ ਐਨਰਜੀ ਡਰਿੰਕ ਨੇ, ਇਹ ਦੋ ਹਜ਼ਾਰ ਨੌ ਦੇ ਵਿੱਚ ਆ ਕੇ ਪੂਰਾ ਗਲਬਾ ਆਪਣਾ ਪਾਉਣਾ ਸ਼ੁਰੂ ਕਰ ਦਿੰਦੇ ਆ, ਸਿਰਫ ਇਸ ਨਾਂ ਦੇ ਉੱਤੇ ਕਿ ਭਾਈ ਅਸੀਂ ਚੁਸਤ ਦਰੁਸਤ ਐਨ ਰੱਖਾਂਗੇ ਤੁਹਾਨੂੰ, ਤੇ ਤੁਸੀਂ ਤੇ ਤੁਸੀਂ ਇਹ ਇਹ ਪੀ ਕੇ ਮਤਲਬ ਆਪਣੇ ਆਪ ਨੂੰ ਤਾਜ਼ਾ ਵੀ ਮਹਿਸੂਸ ਕਰੋਗੇ ਤੇ ਤੁਹਾਡੇ ਕੰਮ ਦੀ ਜਿਹੜੀ ਰਫ਼ਤਾਰ ਆ ਉਹ ਦੁੱਗਣੀ ਹੋ ਜਾਏਗੀ, ਤੁਹਾਡਾ ਮਾਈਂਡ ਆ ਜਿਹੜਾ ਉਹ ਨਹੀਂ ਥੱਕੇਗਾ।
ਹੂੰ। ਹੂੰ।
ਹੁਣ ਤੁਸੀਂ ਗੱਲ ਕੀਤੀ ਸਿਹਤ ਦੇ ਉੱਤੇ ਪੈਣ ਵਾਲੇ ਪ੍ਰਭਾਵ ਅਤੇ ਚਾਹ ਦੀ, ਇਹ ਸਾਰੀ ਗੱਲ ਇੱਕੋ ਇੱਕੋ ਗੱਲਬਾਤ।
ਹੂੰ। ਹੂੰ।
ਚਾਹ ਵੀ ਸਾਡੇ ਸਾਡਾ ਪੇਅ ਪਦਾਰਥ ਨਹੀਂ ਸੀਗਾ। ਸਾਡਾ ਪੇਅ ਪਦਾਰਥ ਤਾਂ ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਲੱਸੀ ਸੀਗਾ ਜਾਂ ਅੱਧ ਰਿੜਕਾ ਸੀਗਾ ਜਾਂ ਦੁੱਧ ਸੀਗਾ ਜਾਂ ਘਿਓ ਪੀ ਲੈਂਦੇ ਸੀ ਸਾਡੇ ਤਾਂ, ਹਨਾ, ਦੋ ਦੋ ਲੀਟਰ ਘਿਓ ਪੀ ਕੇ ਬਾਪੂ ਸਾਡੇ ਢਕਾਰ ਨਹੀਂ ਮਾਰਦੇ ਸੀ, ਸਾਡੇ ਬਜ਼ੁਰਗ ਢਕਾਰ ਨਹੀਂ ਮਾਰਦੇ ਸੀ।
ਹੂੰ। ਬਿਲਕੁਲ ਬਿਲਕੁਲ। ਹੂੰ। ਹੁਣ ਵੀ ਕਈ ਵਾਰ ਸ਼ਰਤਾਂ ਲੱਗ ਜਾਂਦੀਆਂ, ਹਰਿਆਣੇ 'ਚ ਦੇਖਿਆ ਕਈ ਬਜ਼ੁਰਗ ਆ ਜਿਹੜੇ ਉਹ ਸ਼ਰਤਾਂ ਲਾ ਕੇ ਕਿਲੋਆਂ ਦੇ ਕਿਲੋ ਘਿਓ ਪੀ ਜਾਂਦੇ ਆ, ਪਰ ਸਾਡੇ ਵਾਲੇ ਜਿਹੜੇ ਆ ਉਹ ਮੁੜਕਾ ਲੈਂਦੇ ਆ ਉਸ ਤੋਂ, ਉਹ ਇੱਕ ਇੱਕ ਚਮਚਾ ਦੇਖ ਕੇ ਉਹ ਹੋ ਜਾਂਦੇ ਆ ਵੀ ਆਹ ਕੀ ਆ ਗਿਆ ਸਾਡੇ ਅੱਗੇ।
ਹੂੰ ਪੀ ਜਾਂਦੇ ਜੀ, ਘਿਓ ਪੀ ਜਾਂਦੇ, ਉਹ ਚਾਰ ਚਮਚੇ ਨਹੀਂ ਪੀਤੇ ਜਾਂਦੇ ਭਾਜੀ ਉਹ। ਹੂੰ ਹੂੰ ਬਿਲਕੁਲ,
ਰੋਟੀ ਤੇ ਜੇ ਥੋੜਾ ਜਿਹਾ ਉਹ ਲੱਗ ਜੇ ਦੇਸੀ ਘਿਓ ਤਾਂ ਉਹਨੂੰ ਉਹ ਕਹਿੰਦੇ ਅਸੀਂ ਨਹੀਂ ਖਾਣਾ।
ਮਤਲਬ ਉਹਨਾਂ ਦੀ ਡਾਈਟ ਖਰਾਬ ਹੋ ਜਾਂਦੀ ਹੈ ਨਾ, ਜਾਂ ਉਹਨਾਂ ਦੀ ਹੈਲਥ ਖਰਾਬ ਹੋ ਜਾਂਦੀ ਹੈ।
ਬਿਲਕੁਲ। ਹੂੰ।
ਹੁਣ ਇਹਦੇ ਵਿੱਚ ਮੁੱਖ ਮਾਤਰਾ ਕੀ ਹੈ? ਜਿੰਨੇ ਵੀ ਇਹ ਐਨਰਜੀ ਡਰਿੰਕ ਨੇ, ਇਹਨਾਂ ਦੀ ਮੁੱਖ ਮਾਤਰਾ ਹੈਗੀ ਹੈ ਕੈਫੀਨ।
ਹੂੰ।
ਕੈਫੀਨ ਇੱਕ ਐਸਾ ਐਨਰਜੀ ਡਰਿੰਕ ਹੈ ਜਾਂ ਇੱਕ ਇੱਕ ਐਸਾ ਪਦਾਰਥ ਹੈ ਜਿਹੜਾ ਇੱਕ ਪਲ ਭਰ ਦੇ ਲਈ ਨਾ ਤੁਹਾਨੂੰ ਐਕਟਿਵ ਕਰਦਾ ਕੁਝ ਸਮੇਂ ਲਈ।
ਹੂੰ।
ਉਹ ਉਹਦੀ ਕੁਆਂਟੀਟੀ ਤੇ ਡਿਪੈਂਡ ਕਰਦਾ ਕਿ ਕਿੰਨੀ ਮਾਤਰਾ ਦੇ ਵਿੱਚ ਕੈਫੀਨ ਲਈ ਜਾਂਦੀ ਹੈ ਔਰ ਕਿਹੜੇ ਰੂਪ ਦੇ ਵਿੱਚ ਲਈ ਜਾਂਦੀ ਹੈ।
ਹੂੰ।
ਔਰ ਕੈਫੀਨ ਤੋਂ ਬਿਨਾਂ ਇਹ ਜਿਹੜੇ ਐਨਰਜੀ ਡਰਿੰਕ ਨੇ, ਇਹਦੇ ਵਿੱਚ ਸ਼ੂਗਰ, ਮਤਲਬ ਐਡਿਡ ਸ਼ੂਗਰ ਜਿਹੜੀ ਹੁੰਦੀ ਹੈ, ਉਹਦਾ ਤਰੀਕਾ ਬਦਲਿਆ ਹੁੰਦਾ। ਖੰਡ ਵੈਸੇ ਹੀ ਖਤਰਨਾਕ ਆਪਣੇ ਕੋਲੇ, ਔਰ ਤੁਹਾਨੂੰ ਪਤਾ ਹੈ ਕਿ ਇਹ ਏਸ਼ੀਆ ਤੋਂ ਬਿਨਾਂ ਪੂਰੇ ਸੰਸਾਰ ਦੇ ਵਿੱਚ ਸ਼ੱਕਰ ਨਹੀਂ ਵਰਤੀ ਜਾਂਦੀ ਹੈਗੀ।
ਹੂੰ।
ਇਹ ਖੋਜ ਆਪਣੀ ਹੈ, ਏਸ਼ੀਆ ਦੀ ਖੋਜ ਹੈ, ਬਾਕੀ ਸਾਰੇ ਕਿਤੇ ਚੀਨੀਓ ਵਰਤੀ ਜਾਂਦੀ ਹੈ, ਹਨਾ, ਉਹਨੂੰ ਵੀ ਇਹ ਸ਼ੱਕਰ ਹੀ ਕਹਿੰਦੇ ਆ।
ਹੂੰ। ਹੂੰ।
ਇੱਕ ਅਗਲਾ ਪਦਾਰਥ ਹੈਗਾ ਗੁਆਰਾਨਾ ਤੇ ਟੌਰੀਨ, ਇਹ ਚਾਰ ਪਦਾਰਥ ਮੁੱਖ ਨੇ।
ਹੂੰ
ਪਦਾਰਥ ਦੇ ਵਿੱਚ ਦੋ ਤਿੰਨ ਹੋਰ ਵੀ ਨੇ, ਪਰ ਆ ਜਿਹੜਾ ਗੁਆਰੀਨ ਹੈ, ਗੁਆਰੀਨ ਨਾਂ ਦਾ ਇੱਕ ਬੂਟਾ ਹੁੰਦਾ ਜੀ।
ਜੀ ਹੂੰ
ਗੁਆਰੀਨ ਨਾਂ ਦੇ ਹਰ ਬੂਟੇ ਦੇ ਇੱਕ ਮਤਲਬ ਕੋਈ ਸਾਈਡ ਇਫੈਕਟ ਵੀ ਨੇ, ਕੁਛ ਉਹਦੇ ਫਾਇਦੇ ਵੀ ਨੇ, ਹਨਾ।
ਹੂੰ
ਜਿੱਦਾਂ ਅੱਕ ਦਾ ਬੂਟਾ ਹੈ, ਅੱਕ ਦਾ ਬੂਟਾ ਜਿਹੜਾ ਜਿਹਨੂੰ ਜ਼ਹਿਰੀਲਾ ਮੰਨਿਆ ਜਾਂਦਾ, ਜਿੱਥੇ ਇੱਕ ਪਾਸੇ ਉਹਦੇ ਵਿੱਚ ਜ਼ਹਿਰ ਬਹੁਤ ਜ਼ਿਆਦਾ, ਉੱਥੇ ਹੀ ਕਹਿੰਦੇ ਨੇ ਕਿ ਉਹ ਦਵਾਈਆਂ ਦੇ ਵੀ ਬਹੁਤ ਕੰਮ ਆਉਂਦਾ, ਹਨਾ।
ਬਿਲਕੁਲ।
ਉਹ ਸਾਰੀਆਂ ਚੀਜ਼ਾਂ ਦੇ ਜਿਹੜਾ ਗੁਆਰਾਨਾ ਹੈ, ਗੁਆਰਾਨੇ ਦੇ ਬੂਟੇ ਦੇ ਵਿੱਚ ਕੈਫੀਨ ਸਿੱਧੀ ਮਾਤਰਾ ਦੇ ਵਿੱਚ ਪਾਈ ਜਾਂਦੀ ਹੈ, ਉਹ ਤੋਂ ਹੀ ਕੱਢ ਕੇ ਕੈਫੀਨ ਫਿਰ ਇਹਦੇ ਵਿੱਚ ਯੂਜ਼ ਕੀਤੀ ਜਾਂਦੀ ਹੈ ਤੇ ਬਾਕੀ ਜਿਹੜਾ ਪਦਾਰਥ ਹੈ ਜਿਹੜਾ ਉਸ ਬੂਟੇ ਦਾ ਗੁਆਰਾਨੇ ਦਾ, ਉਹ ਵੀ ਉਸ ਦੇ ਵਿੱਚ ਵਰਤਿਆ ਜਾਂਦਾ।
ਹੂੰ ਹੂੰ
ਹੁਣ ਤੁਸੀਂ ਪਰ ਇੱਕ ਅੰਦਾਜ਼ਾ ਹੋਰ ਲਾਓ ਨਾ, ਤੁਸੀਂ ਇਹ ਦੇਖੋ ਕਿ ਜਿਹੜੇ ਜਿਹੜੀ ਐਨਰਜੀ ਡਰਿੰਕ ਵੀਹ ਰੁਪਈਏ ਦੀ ਮਾਰਕੀਟ 'ਚ ਵਿਕ ਰਹੀ ਹੈ, ਜਿਹਦਾ ਰੰਗ ਹੀ ਐਡਾ ਪਿਆਰਾ ਬਣਾਇਆ।
ਹੂੰ
ਪਹਿਲਾਂ ਉਹਨਾਂ ਨੇ ਤਜਰਬਾ ਕੀਤਾ ਸੀਗਾ, ਇਹ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈ ਹੈ, ਜਿਹਦਾ ਮੈਂ ਜਿਹਦੀ ਜਿਹਦਾ ਮੈਂ ਗੱਲ ਕਰ ਰਿਹਾ ਰੰਗ ਵਾਲੀ, ਹਨਾ।
ਹੂੰ
ਪਹਿਲਾਂ ਦਾ ਰੰਗ ਹੋਰ ਸੀਗਾ,
ਹੂੰ
ਚੱਲੀ ਨਹੀਂ ਹੈਗੀ। ਇੱਕ ਲੋਕਾਂ ਨੇ ਕਿਹਾ ਕਿ ਵੀਹ ਰੁਪਏ 'ਚ ਯਾਰ ਕਿਹੜੀ ਐਨਰਜੀ ਦੇਣਗੇ ਇਹ, ਪਰ ਪੰਗਾ ਕੀ ਸੀਗਾ ਕਿ ਉਹਨਾਂ ਨੇ ਕਲਰ ਨਹੀਂ ਐਡਾ ਜ਼ਬਰਦਸਤ ਬਣਾਤਾ ਕਿ ਉਹ ਤੁਹਾਡੀਆਂ ਅੱਖਾਂ ਨੂੰ ਖਿੱਚ ਪਾਉਂਦਾ, ਅੱਖਾਂ ਨੂੰ ਖਿੱਚ ਪਾਉਂਦਾ ਤਾਂ ਮਨ ਨੂੰ ਖਿੱਚ ਪਾਉਂਦਾ, ਮਨ ਨੂੰ ਖਿੱਚ ਪਾਉਂਦਾ ਦਿਮਾਗ ਨੂੰ ਖਿੱਚ ਪਾਉਂਦਾ, ਤਾਂ ਫਿਰ ਤੁਹਾਡੀ ਬਾਡੀ ਆਪਣੇ ਆਪ ਹੀ ਕਹਿੰਦੀ।
ਹੂੰ
ਪਰ ਤੁਸੀਂ ਇਹ ਦੇਖੋ ਨਾ ਕਿ ਵੀਹ ਰੁਪਈਏ ਦੇ ਵਿੱਚ ਤਾਂ ਇੱਕ ਚੰਗੀ ਬੁਖਾਰ ਦੀ ਦਵਾਈ ਨਹੀਂ ਮਿਲਦੀ, ਤੇ ਉਹ ਵੀਹ ਰੁਪਏ ਦੇ ਵਿੱਚ ਸਾਨੂੰ ਐਨਰਜੀ ਡਰਿੰਕ ਕੀ ਦੇਣਗੇ?
ਬਿਲਕੁਲ ਸਹੀ ਹੈ। ਹੂੰ
ਔਰ ਸਤਨਾਮ ਜੀ, ਜਿਹੜੇ ਸਭ ਤੋਂ ਖਤਰਨਾਕ ਪਹਿਲੂ ਨੇ, ਉਹਨਾਂ ਖਤਰਨਾਕ ਪਹਿਲੂਆਂ ਦੇ ਵਿੱਚ ਸਾਡੇ ਜਿਹੜੇ ਬੱਚੇ ਬਾਰਾਂ ਚੌਦਾਂ ਸਾਲਾਂ ਤੋਂ ਲੈ ਕੇ ਤੀਹ ਸਾਲਾਂ ਤੱਕ ਦੀ ਉਮਰ ਦੇ ਨੇ, ਚਾਹੇ ਉਹ ਮੁੰਡੇ ਨੇ ਚਾਹੇ ਕੁੜੀਆਂ ਨੇ, ਜਿਹੜੇ ਜਿੰਨੀ ਵੱਧ ਇਹਨਾਂ ਐਨਰਜੀ ਡਰਿੰਕਾਂ ਦੀ ਵਰਤੋਂ ਕਰਦੇ ਨੇ, ਔਰ ਜਿਹੜੀ ਦਾ ਮੈਂ ਨਾਂ ਲੈ ਰਿਹਾ ਖਾਸ ਤੌਰ ਤੇ,
ਬਾਰਾਂ ਸਾਲ ਤਾਂ ਛੱਡੋ ਤੁਸੀਂ, ਹੁਣ ਚਾਰ ਤੋਂ ਤਿੰਨ ਚਾਰ ਸਾਲ ਦਾ ਬੱਚਾ ਜਿਹੜਾ ਉਹਨਾਂ ਦੇ ਹੱਥਾਂ 'ਚ ਦਿਖਦੀ ਆ। ਬ- ਬੱਚਿਆ ਉਹ ਲੜ ਲੜ ਕੇ ਮਾਪਿਆਂ ਤੋਂ ਲੈਂਦੇ ਆ ਕਿ ਮੈਂ ਪੀਣੀ ਇਹੀ ਆ। ਇਹ ਜੇ ਤੁਹਾਨੂੰ ਇਹ ਝੂਠ ਲੱਗ ਰਹੀ ਹੈ ਗੱਲ, ਤੁਸੀਂ ਆਪਣੇ ਆਲੇ ਦੁਆਲੇ ਨਜ਼ਰ ਮਾਰਿਓ, ਤੁਹਾਡੇ ਖੁਦ ਬੱਚਿਆਂ ਨੇ ਕਈ ਵਾਰ ਪੀ ਪੀ ਹੋਣੀ, ਪਰ ਤੁਸੀਂ ਉਦੋਂ ਗੌਰ ਨਹੀਂ ਕਰੀ, ਹੁਣ ਤੁਸੀਂ ਜ਼ਰੂਰ ਗੌਰ ਕਰੋਗੇ।
ਹੂੰ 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 ਹੂੰ
ਤਾਂ ਇੱਕ ਪ੍ਰਿੰਸ ਜੀ ਹੋਰ ਵੀ ਗੱਲ ਹੈ ਕਿ ਇਹ ਤਾਂ ਵੱਖ ਰਹੀ, ਜਿੱਥੇ ਟੀਕਾ ਇੱਕ ਵੱਡਾ ਆਪਣੇ ਲਈ ਕੋਹੜ ਬਣ ਗਿਆ ਪੰਜਾਬ ਦੇ ਲਈ, ਪੰਜਾਬ ਦੇ ਨਬਜ ਦੇ ਲਈ, ਨੌਜਵਾਨ ਦੀ ਨਬਜ ਦੇ ਲਈ, ਤਾਂ ਉਹੀ ਟੀਕਾ ਇੱਕ, ਹਾਲਾਂਕਿ ਉਹ ਟੀਕਾ ਦੂਜਾ, ਪਰ ਉਸੇ ਤਰ੍ਹਾਂ ਦਾ ਟੀਕਾ ਵੀ ਵਿਕ ਰਿਹਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਟੀਕੇ ਵਿੱਚ ਐਨਰਜੀ ਦਿੱਤੀ ਜਾਂਦੀ ਹੈ ਤੇ ਉਹ ਕੀ ਦੇ ਰਹੇ ਆ ਆਪਾਂ, ਦੇਣ ਕੀ ਦੇ ਰਹੇ ਆ ਬੱਚਿਆਂ ਨੂੰ, ਕੀ ਲਾ ਰਹੇ ਆ?
ਮਤਲਬ ਤਰੀਕ ਤਰੀਕਾ ਬਦਲ ਰਿਹਾ ਉਹਦਾ, ਹਨਾ।
ਬਿਲਕੁਲ। ਪਹਿਲਾਂ ਮਤਲਬ ਜੇ ਨੌਜਵਾਨ ਉਸ ਨੂੰ ਆਪਣੀ ਨਾੜੀ 'ਚ ਕਿਤੇ ਟੀਕੇ ਨੂੰ ਲਾ ਰਹੇ ਆ ਤਾਂ ਉਹ ਸਿੱਧਾ ਮੂੰਹ 'ਚ ਆਪਣੇ ਪਾ ਰਹੇ ਆ, ਤਾਂ ਕਿੱਦਾਂ ਕੀ ਕੁਝ ਪਰੋਸਿਆ ਜਾ ਰਿਹਾ?
ਹੂੰ ਇੰਜੈਕਟ ਕਰ। ਹੂੰ ਹੂੰ
ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਬਾਈ ਜੀ, ਉਹਨਾਂ ਨੇ ਤਾਂ ਸੁੱਤੇ ਰਹਿਣਾ। ਉਹਨਾਂ ਕੋਲੇ ਅਰਬਾਂ ਰੁਪਏ ਦਾ ਟੈਕਸ ਪਹੁੰਚਦਾ ਹੈ ਇਸ ਚੀਜ਼ ਦਾ, ਉਹਨਾਂ ਕੋਲੇ ਅਰਬਾਂ ਰੁਪਏ ਦੇ ਜਾਂ ਕਰੋੜਾਂ ਰੁਪਏ ਦੇ ਗਿਫਟ ਪਹੁੰਚਦੇ ਨੇ ਇਹ ਮਾਰਕੀਟ ਖੁੱਲੀ ਰੱਖਣ ਦੇ ਵਾਸਤੇ, ਵੇਚਣ ਵਾਸਤੇ।
ਬੀਤੇ ਦਿਨੇ ਮੈਂ ਹੈਰਾਨ ਹੋ ਗਿਆ, ਬੀਤੇ ਦਿਨੀ ਮੈਂ ਹੈਰਾਨ ਹੋ ਗਿਆ ਜਦੋਂ ਸਾਡੇ ਸਿਹਤ ਮੰਤਰੀ ਨੇ ਇਹ ਜਿਹੜੀ ਆ ਇੱਕ ਪ੍ਰੈਸ ਕਾਨਫਰੰਸ ਕੀਤੀ।
ਜੀ ਡਾਕਟਰ ਬਲਬੀਰ। ਹੂੰ।
ਕਿ ਦੇਸੀ ਘਿਓ ਅਤੇ ਆਮ ਘਿਓ ਆ ਜਿਹੜਾ, ਉਹਦੇ ਵਿੱਚ ਬਹੁਤ ਮਿਲਾਵਟ ਆ ਰਹੀ ਹੈ, ਧਿਆਨ ਨਾਲ।
ਹੂੰ
ਮੈਂ ਹੈਰਾਨ ਆ ਵੀ ਸਰਕਾਰ ਤੁਹਾਡੀ ਆ, ਪ੍ਰਸ਼ਾਸਨ ਤੁਹਾਡਾ, ਜੇ ਤੁਹਾਡੇ ਹੁੰਦੇ ਹੋਏ ਉਹ ਇਹੀ ਕਹਿ ਰਹੇ ਆ, ਤਾਂ ਫਿਰ ਬੱਚੇ ਪਿੱਛੇ ਰਹਿ ਗਿਆ ਕੀ, ਰਹਿ ਗਿਆ ਕੀ?
ਜਿਨ੍ਹਾਂ ਦੀ ਜ਼ਿੰਮੇਵਾਰੀ ਉਹੀ ਕਹਿ ਰਹੇ ਨੇ ਕਿ ਭਾਈ ਹਾਂ ਚੋਰੀ ਹੋ ਰਹੀ ਹੈ, ਮਿਲਾਵਟ ਹੋ ਰਹੀ ਹੈ, ਫਿਰ ਜ਼ਿੰਮੇਵਾਰੀ ਕਿਹਦੀ ਹੈ? ਹੂੰ ਪਿੱਛੇ ਕੀ ਹੂੰ
ਤੁਸੀਂ ਛਾਪੇ ਮਰਵਾਓ, ਬੰਦ ਕਰੋ ਦੁਕਾਨਾਂ ਜਿੱਥੇ ਇਹ ਕੁਝ ਹੋ ਰਿਹਾ, ਦੇਖਿਆ ਕਿੱਥੇ ਵਿਕ ਜੂਗਾ।
ਬਿਲਕੁਲ। ਹੂੰ
ਜਦੋਂ ਕਿ ਉਹੀ ਗੱਲ ਆ ਜਾਂਦੀ ਹੈ ਕਿ ਜਦੋਂ ਆਪਾਂ ਹੀ ਰਲੇ ਆ ਫਿਰ ਬੋਲੂ ਕੌਣ, ਠੀਕ ਹੈ।
ਬੋਲੂ ਕੌਣ, ਹਨਾ?
ਤੇ ਅਜਿਹੇ ਵਿੱਚ ਹੁਣ ਸਾਨੂੰ ਜ਼ਰੂਰ ਖਾਣ ਪੀਣ ਦੇ ਵੱਲ, ਸਾਡੇ ਬੱਚਿਆਂ ਵੱਲ ਧਿਆਨ ਦੇਣਾ ਪਏਗਾ
ਨਹੀਂ, ਇਹਦੇ ਪ੍ਰਭਾਵ ਇਹਦੇ ਪ੍ਰਭਾਵ ਦੱਸ ਦਿੰਦਾ ਬਾਈ ਜੀ ਮੈਂ ਤੁਹਾਨੂੰ। ਜਿਵੇਂ ਉਹ ਤੁਸੀਂ ਤਾਂ ਬੱਚਿਆਂ ਦੇ ਲੈ ਕੇ ਤਿੰਨ ਚਾਰ ਸਾਲ ਵਾਲੇ ਬੱਚਿਆਂ ਦੇ, ਇਹ ਜਿੰਨੇ ਜਿੰਨੇ ਬੱਚੇ ਇਹਨਾਂ ਨੂੰ ਪੀ ਰਹੇ ਨੇ ਔਰ ਜਿੰਨੀ ਵੱਧ ਮਾਤਰਾ ਦੇ ਵਿੱਚ ਇਸ ਨੂੰ ਕੰਜ਼ਿਊਮ ਕੀਤਾ ਜਾ ਰਿਹਾ, ਵਰਤਿਆ ਜਾ ਰਿਹਾ, ਸਭ ਤੋਂ ਪਹਿਲਾ ਜਿਹੜਾ ਇਹਦਾ ਸਿੱਧਾ ਨੁਕਸਾਨ ਹੁੰਦਾ ਉਹ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਹੋਣਾ ਸ਼ੁਰੂ ਹੁੰਦਾ।
ਜੀ। ਹੂੰ ਹੂੰ
ਤੁਸੀਂ ਦੇਖੋ ਕਿ ਬੱਚਿਆਂ ਦੇ ਵਿੱਚ ਇੱਕ ਖਾਸ ਕਿਸਮ ਦਾ ਚਿੜਚਿੜਾਪਨ ਉਹ ਤਾਂ ਹੀ ਆਉਂਦਾ ਕਿ ਉਹਨਾਂ ਦਾ ਬੀਪੀ ਹਾਈ ਹੁੰਦਾ।
ਬਿਲਕੁਲ, ਮੈਂ ਤਾਂ ਹੀ ਸ਼ੁਰੂ 'ਚ ਗੱਲ ਇਹੀ ਕਰੀ ਆ ਕਿ ਜਿਹੜਾ ਉਹ ਬੱਚਾ ਡਰਿੰਕ ਲੈ ਰਿਹਾ ਨਾ, ਉਹ 'ਚ ਤੁਸੀਂ ਦੇਖਿਓ ਕਿੰਨਾ ਬਦਲਾਅ, ਉਹ ਬਹੁਤ ਛੋਟੀ ਛੋਟੀ ਗੱਲ ਤੇ ਚਿੜਚਿੜਾਪਣ ਉਹਦੇ।
ਦੂ ਹਾਂ ਬਿਲਕੁਲ ਆਉਂਦਾ ਚਿੜਚਿੜਾਪਨ ਆਉਣਾ, ਫਿਰ ਐਂਜ਼ਾਈਟੀ ਆਉਂਦੀ ਹੈ, ਯਾਨੀ ਕਿ ਭੁਲੇਖੇ ਪੈਣੇ ਸ਼ੁਰੂ ਹੁੰਦੇ ਆ, ਫਿਰ ਸਾਹ ਚੜ੍ਹਨਾ ਸ਼ੁਰੂ ਹੁੰਦਾ।
ਹੂੰ
ਦੇਖੋ, ਇੱਕ ਮੌਕੇ ਤਾਂ ਬੱਚੇ ਨੂੰ ਇਹ ਲੱਗਦਾ ਹੁੰਦਾ ਕਿ ਮੈਂ ਜੇ ਇੱਕ ਸੌ ਪੱਚੀ ਵਾਲੀ ਡਰਿੰਕ ਪੀ ਲਈ ਹੈ ਜਾਂ ਇੱਕ ਸੌ ਪੱਚੀ ਵਾਲੀ ਡਰਿੰਕ ਮੈਂ ਹਫਤੇ ਦੇ ਵਿੱਚ ਚਾਰ ਵਾਰੀ ਕੰਜ਼ਿਊਮ ਕਰਦਾ, ਮੰਨ ਲਓ ਸੱਤ ਦਿਨਾਂ ਦੇ ਵਿੱਚੋਂ ਚਾਰ ਦਿਨ ਪੀਣਾ, ਠੀਕ ਹੈ, ਮੈਂ ਮੰਨ ਲਓ ਵੀ ਉਹ ਤੇ ਹਜ਼ਾਰ ਰੁਪਈਆ ਜਾਂ ਜੋ ਵੀ ਮੰਨ ਲਓ ਪੰਜ ਸੌ ਰੁਪਈਆ ਉਹਨਾਂ ਨੇ ਖਰਚਤਾ, ਉਹਨੂੰ ਇੱਕ ਵਾਰੀ ਤਾਂ ਇਹ ਲੱਗਦਾ ਕਿ ਮੇਰੇ ਅੰਦਰ ਤਾਕਤ ਆ ਗਈ, ਐਨਰਜੀ ਆ ਗਈ, ਉਹ ਜਿੰਮ ਵੀ ਜਾਊਗਾ, ਠੀਕ ਹੈ, ਉਹ ਆਪਣੀ ਜੋਗਿੰਗ ਵੀ ਕਰੂਗਾ, ਸਾਰਾ ਕੁਝ ਕਰੂਗਾ, ਪਰ ਦੋ ਢਾਈ ਮਹੀਨੇ ਬਾਅਦ ਉਹਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਊਗਾ, ਉਹਦਾ ਸਾਹ ਪੱਕਣ ਦੀ ਜਗ੍ਹਾ ਤੇ ਕੱਚਾ ਹੋਣਾ ਸ਼ੁਰੂ ਹੋ ਜਾਊਗਾ।
ਹੂੰ
ਇਹੀ ਇੱਕ ਕਾਰਨ ਹੈ ਕਿ ਨੌਜਵਾਨ ਸੁੱਤੇ ਪਏ ਰਹਿ ਗਏ।
ਹੂੰ ਬਿਲਕੁਲ, ਆਪਾਂ ਕਹਿ ਤਾਂ ਰਹੇ ਹਾਂ ਕਿ ਜਿਹੜਾ ਟੀਕਾਕਰਨ ਹੋਇਆ ਕਰੋਨਾ ਦਾ, ਉਹ ਸਾਡੇ ਤੇ ਪ੍ਰਭਾਵ ਪਾ ਰਿਹਾ, ਪਰ ਅਸੀਂ ਦੇਖ ਰਹੇ ਨਹੀਂ ਵੀ ਖਾ ਪੀ ਕੇ ਰਹੇ ਹਾਂ।
ਇਹ ਇਹ ਵੀ ਇੱਕ ਸਾਇਲੈਂਟ ਜਿਹੜਾ ਹਾਰਟ ਅਟੈਕ ਆ ਰਿਹਾ। ਹੂੰ
ਇੱਕ ਛੋਟੀ ਜਿਹੀ ਹੋਰ ਇੱਥੇ ਗੱਲ ਕਰ ਲੈਂਦਾ ਮੈਂ, ਇੱਕ ਦੁਕਾਨ ਤੇ ਬੈਠਾ ਸੀ ਕਰਿਆਨੇ ਦੀ, ਮੈਂ ਹੈਰਾਨ ਰਹਿ ਗਿਆ ਕਿ ਇੱਕ ਛੋਟਾ ਜਿਹਾ ਬੱਚਾ ਆਇਆ, ਇਹ ਦੂਜੀ ਦੁਕਾਨ 'ਚ ਬੈਠੇ ਸੀ, ਉਹ ਦੂਜੀ ਇੱਕ ਦੂਜੀ ਸਾਈਡ ਸੀਗੀ, ਉੱਥੋਂ ਫਰਿੱਜ 'ਚ ਗਿਆ ਤੇ ਉਹ ਕੋਲਡ ਡਰਿੰਕ ਕੱਢ ਲਿਆ, ਉਹ ਕੱਢ ਕੇ ਉਹਨੂੰ ਪੈਸੇ ਫੜਾਉਣ ਲੱਗਿਆ ਕਰਿਆਨੇ ਵਾਲੇ ਨੂੰ।
ਹੂੰ ਜੀ ਹੂੰ ਹੂੰ ਜੀ
ਕਰਿਆਨੇ ਵਾਲਾ ਪਤਾ ਨਹੀਂ ਸਾਡੇ ਤੋਂ ਸ਼ਰਮ ਮੰਨ ਗਿਆ ਜਾਂ ਉਹਦੇ ਅੰਦਰ ਹੈ ਇਹ ਸੀਗਾ ਇਨਸਾਨੀਅਤ ਸੀਗੀ, ਉਹਨੇ ਰੋਕਿਆ ਉਹਨੂੰ ਵੀ ਆਹ ਨਹੀਂ ਪੀਣਾ ਹੈਗਾ, ਤੂੰ ਪੈਸੇ ਵਾਪਸ ਫੜ ਆਪਣੇ, ਤੂੰ ਹੋਰ ਚੀਜ਼ ਲੈ ਕੋਈ, ਨਾ ਕੁਰਕੁਰੇ ਲੈਣੇ ਜਾਂ ਇਹ ਨਾ ਇਹ ਲੈਣੇ।
ਮਨੁੱਖਤਾ ਹੈ। ਹੂੰ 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 ਹੂੰ
ਤਾਂ ਉਹਨੇ ਕੀ ਕਰਿਆ, ਚਲੋ ਉਹ ਜਿੱਦ ਕਰਨ ਲੱਗਿਆ ਵੀ ਮੈਂ ਲੈਣੀ ਓ ਆ, ਉਹ ਕਹਿੰਦਾ ਵੀ ਅੱਜ ਦੇਤੀ ਆ, ਅੱਗੇ ਤੋਂ ਤੈਨੂੰ ਨਹੀਂ ਦਿਆਂਗਾ। ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ ਕਿ ਖੁਦ ਕੁਝ ਜਿਹੜੇ ਦੁਕਾਨਦਾਰ ਆ ਉਹ ਸਮਝਦਾਰ ਵੀ ਆ ਤੇ ਰੋਕਦੇ ਵੀ ਆ, ਪਰ ਸਾਡਾ ਫਰਜ਼ ਕਿੱਥੇ ਗਿਆ?
ਹੂੰ ਬਿਲਕੁਲ। ਹੂੰ
ਮਾਪਿਆਂ ਦਾ ਫਰਜ਼ ਕੌਣ ਨਿਭਾਏਗਾ? ਜਿੱਥੇ ਪ੍ਰਸ਼ਾਸਨ ਤੇ ਆਪਾਂ ਗੱਲ ਛੱਡ ਦਿੰਦੇ ਆ ਕਿ ਪ੍ਰਸ਼ਾਸਨ ਤਾਂ ਕਰ ਨਹੀਂ ਰਿਹਾ ਜੀ ਕਾਰਵਾਈ, ਅਸੀਂ ਤਾਂ ਕਰੀਏ ਨਾ, ਅਸੀਂ ਉਹਨਾਂ ਨੂੰ ਹੋਰ ਬੱਚਿਆਂ ਨੂੰ ਅਜਿਹਾ ਕੁਝ ਜਿਹੜਾ ਪਰੋਸੀਏ ਤਾਂ ਕਿ ਬੱਚਿਆਂ ਦਾ ਧਿਆਨ ਉਧਰੋਂ ਹਟੇ ਜੀ।
ਹੂੰ ਤੁਸੀਂ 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 ਉਹ ਸੁਣੀ ਹੋਊਗੀ ਨਾ ਕਿ ਡੰਡਾ ਪੀਰ ਵਿਗੜਿਆਂ ਤਿਗੜਿਆਂ ਦਾ, ਜਾਂ ਫਿਰ ਜਾਂ ਫਿਰ ਕਹਿੰਦੇ ਆ ਨਾ ਵੀ ਮੁੰਡਾ ਤੇ ਮੁੰਡਾ ਤੇ ਰੰਬਾ, ਹਨਾ ਹਨਾ ਚੰਡੇ ਹੀ ਚੰਡੇ ਹੀ ਸੈੱਟ ਆਉਂਦੇ ਆ।
ਬਿਲਕੁਲ, ਇਹ ਕਿਤੇ ਨਾ ਕਿਤੇ ਆਪਣਾ ਜਿਹੜਾ ਆਪ ਆਪਾਂ ਪ੍ਰਿੰਸੀ, ਮੈਨੂੰ ਐਂ ਵੀ ਲੱਗ ਰਿਹਾ ਵੀ ਆਪਾਂ ਆਪ ਹੀ ਸਭ ਕੁਝ ਵਿਗਾੜ ਰਹੇ ਹਾਂ, ਕਿਉਂਕਿ ਜਦੋਂ ਆਪਾਂ ਆਪਣੀ, ਮੈਂ ਆਪਣੇ ਏਜ ਦੀ ਗੱਲ ਕਰ ਲੈਂਦਾ ਜਾਂ ਥੋੜ੍ਹੇ ਜਿਹੇ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਕਰ ਲੈਂਦੇ ਆਪਾਂ, ਉਦੋਂ ਜਦੋਂ ਬੱਚੇ ਪੜ੍ਹਦੇ ਸੀਗੇ, ਮਾਸਟਰ ਕੁੱਟਦੇ ਸੀ, ਸਾਰਾ ਕੁਝ ਕਰਦੇ ਸੀਗੇ, ਕੋਈ ਮਾਂ ਮਾਂ ਜਾਂ ਕੋਈ ਪਿਓ ਨਹੀਂ ਜਾ ਕੇ ਕਹਿੰਦਾ ਸੀਗਾ ਸਾਡੇ ਬੱਚੇ ਨੂੰ ਕਿਉਂ ਕੁੱਟਿਆ।
ਅਸੀਂ ਦੇਖੋ ਹੂੰ। ਜੀ। ਹੂੰ ਹੂੰ
ਅੱਜ ਜੇ ਮਾੜਾ ਜਿਹਾ ਕੋਈ ਝਿੜਕ ਵੀ ਦਿੰਦਾ ਤਾਂ ਉਹ ਮਾਸਟਰ ਨੂੰ ਹੀ ਕੁੱਟਿਆ ਜਾਂਦਾ।
ਹੂੰ ਉਹ ਸਾਡੇ ਵਾਲੇ ਤਾਂ ਕਹਿੰਦੇ ਸੀਗੇ ਵੀ ਇਹਦੇ ਚਾਰ ਚਾਰ ਛਿੱਤਰ ਹੋਰ ਲਾ ਕੇ ਭੇਜਿਓ ਤਾਂ ਕਿ ਸੁਧਰ ਜਾਣ, ਤਾਂ ਕਿ ਸੁਧਰ ਜਾਣ, ਹਾਂ, ਚੰਗੇ ਰਸਤੇ ਪਰ।
ਇੱਥੋਂ ਤੱਕ ਹੋਰ ਲਾਓ ਤਾਂ ਕਿ ਪੜ੍ਹ ਕੇ ਆਵੇ, ਬਿਲਕੁਲ, ਤਾਂ ਇਹ ਪੜ੍ਹੇ ਤੇ ਸੁਧਰੇ, ਚੰਗੇ ਰਸਤੇ ਪਵੇ। ਤਾਂ ਇਹ ਕਿਤੇ ਨਾ ਕਿਤੇ ਸਾਨੂੰ ਧਿਆਨ ਦੇਣ ਦੀ ਲੋੜ ਹੈ। ਹਾਲਾਂਕਿ ਇਹ ਨਹੀਂ ਕਹਿ ਰਹੇ ਕਿ ਅਸੀਂ ਬੱਚਿਆਂ ਤੇ ਤਸ਼ੱਦਦ ਕਰੋ, ਪਰ ਬੱਚਿਆਂ ਨੂੰ ਕਿਵੇਂ ਸਮਝਾਉਣਾ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਉਹ ਝਾਕ।
ਬਾਈ ਜੀ, ਪਰਿਵਾਰ ਟੁੱਟਣ ਦੇ ਬਹੁਤ ਵੱਡੇ ਕਾਰਨ ਹੈ ਨਪੁੰਸਕਤਾ ਜਿਹੜੀ ਹੈ ਦੋਵੇਂ ਪਾਸਿਆਂ ਤੋਂ, ਨਪੁੰਸਕਤਾ ਅਤੇ ਜਿਹਨੂੰ ਸਰੀਰ ਦੇ ਉੱਤੇ ਅਤੇ ਮਨ ਦੇ ਉੱਤੇ ਪੈ ਰਹੇ ਬਦਲਵੇਂ ਪ੍ਰਭਾਵ ਕਹਿੰਦੇ ਆ, ਕਿ ਜਿਹੜੇ ਕਹਿੰਦੇ ਆ ਨਾ ਕਿ ਸਾਡੇ ਸਰੀਰਕ ਲੱਛਣ ਬਦਲਣੇ ਸ਼ੁਰੂ ਹੋ ਗਏ ਔਰ ਸਾਡੇ ਦਿਮਾਗੀ ਲੱਛਣ ਬਦਲਣੇ, ਇਹ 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 ਚੀਜ਼ਾਂ ਕਾਰਨ ਨੇ
ਹੂੰ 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 ਉਹ ਕਿਉਂ ਹੋ ਰਿਹਾ ਇਹ? ਇਹ ਚੀਜ਼ਾਂ ਕਰਕੇ ਹੈ ਨਾ। ਆਪਾਂ ਕਹਿ ਦਿੰਦੇ ਆ ਕਿ ਉਹਨਾਂ ਨੇ ਮੇਲਾ ਕਰਾਤਾ ਜੀ, ਮੇਲਾ ਇਹ ਕਰਾ ਰਹੇ ਆ ਜਾਂ ਇਹ ਵੱਧ ਕਿਉਂ ਰਹੇ ਨੇ।
ਜੀ। ਹੂੰ
ਇਹ ਅਸੀਂ ਨਿਗਾਹ ਨਹੀਂ ਮਾਰ ਰਹੇ, ਇਹ ਅਸੀਂ ਆਪ ਹੀ ਸਾਰਾ ਕੁਝ ਕਰ ਰਹੇ ਹਾਂ।
ਹੂੰ
ਜਦੋਂ ਤੱਕ ਅਸੀਂ ਕੰਟਰੋਲ ਨਹੀਂ ਕਰਦੇ ਆਪਣੇ ਬੱਚਿਆਂ ਤੇ, ਆਪਣੇ ਆਪ ਤੇ, ਤਾਂ ਉਦੋਂ ਤੱਕ ਜਿਹੜੇ ਇਹ ਹਾਲਾਤ ਆ ਹੋਰ ਵੀ ਵਿਗੜ ਸਕਦੇ ਆ। ਜੇ ਆਪਾਂ ਹੁਣ ਸਮਾਪਤੀ ਵੱਲ ਵਧਦੇ ਹਾਂ।
ਆਪਾਂ ਸਮਾਪਤੀ ਵੱਲ ਇਸੇ ਤਰੀਕੇ ਨਾਲ ਦੇਖੋ, ਇਹ ਸਾਰੀਆਂ ਚੀਜ਼ਾਂ ਜੇਕਰ ਜੇਕਰ ਇਹਦਾ ਤੱਤ ਸਾਰ ਹੀ ਕੱਢਣਾ ਹੋਵੇ ਤਾਂ ਸਤਨੇਮ ਸਤਨਾਮ ਜੀ ਸਾਰੀਆਂ ਗੱਲਾਂ ਵਿੱਚ ਆ ਗਈਆਂ।
ਹੂੰ
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਨਹੀਂ ਕਹਿ ਰਹੇ ਕਿ ਬੱਚਿਆਂ ਦੇ ਉੱਤੇ ਤਸ਼ੱਦਦ ਕਰਨਾ ਜਾਂ ਰੋਕਣਾ, ਪਰ ਬੱਚਿਆਂ ਨੂੰ ਸਮਝਾ ਸਮਝਾ ਕੇ ਹੀ ਮੋੜਾ ਪਏਗਾ।
ਬਿਲਕੁਲ।
ਦੇਖੋ, ਕਈ ਵਾਰੀ ਬੁਰੀਆਂ ਹਰਕਤਾਂ ਵੱਡਿਆਂ ਦੇ ਵਿੱਚ ਵੀ ਹੁੰਦੀਆਂ ਨੇ, ਉਹਨਾਂ ਨੂੰ ਵੀ ਆਪਣੇ ਆਪ ਨੂੰ ਟਾਲਾ ਵੱਟ ਕੇ ਮੋੜਾ ਕੱਟਣ ਦੇ ਵਿੱਚ ਵਕਤ ਲੱਗਦਾ ਹੁੰਦਾ।
ਹੂੰ
ਇਸੇ ਤਰੀਕੇ ਨਾਲ ਬਾਲ ਮਨ ਨੇ, ਉਹ ਬੱਚੇ ਮਨ ਨੇ, ਪੰਦਰਾਂ ਸਾਲ ਦੀ ਉਮਰ ਤੱਕ ਵੀ ਉਹ ਬੱਚਾ ਮਨ ਹੀ ਆ, ਬਾਲ ਮਨ ਹੀ ਹੈ। ਤਾਂ ਉਹ ਹੌਲੀ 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 ਉਹਨਾਂ ਨੂੰ ਸਮਝਾਓ ਕਿ ਇਹ ਚੀਜ਼ ਤੁਹਾਡੇ ਲਈ ਫਾਇਦੇਮੰਦ ਹੈ, ਆਹ ਚੀਜ਼ ਤੁਹਾਡੇ ਲਈ ਨੁਕਸਾਨਦੇਹ ਹੈ। ਐਨਰਜੀ ਡਰਿੰਕ ਉਹਨਾਂ ਦੀ ਲੰਬੀ ਉਮਰ ਦੇ ਲਈ, ਉਹਨਾਂ ਦੇ ਆਉਣ ਵਾਲੇ ਵਿਆਹੁਤਾ ਜੀਵਨ ਦੇ ਲਈ, ਉਹਨਾਂ ਦੇ ਕੈਰੀਅਰ ਦੇ ਲਈ ਖਤਰਨਾਕ। ਦੂਜੀ ਗੱਲ, ਆਪਣੇ ਘਰਾਂ ਦੇ ਵਿੱਚ ਸਤਨਾਮ ਜੀ ਆਪਾਂ ਕੋਸ਼ਿਸ਼ ਕਰੀਏ ਕਿ ਇਦਾਂ ਦਾ ਮਾਹੌਲ ਸਿਰਜੀਏ ਕਿ ਘੱਟੋ ਘੱਟ ਆਹ ਜਿੰਨੇ ਵੀ ਆਹ ਪੈਕੇਟ ਬੰਦ ਸਮਾਨ ਆਉਂਦਾ, ਫੂਡ ਜਿਹੜਾ ਵੀ ਆਉਂਦਾ।
ਹੂੰ ਇੱਕ ਛੋਟੀ ਜਿਹੀ ਗੱਲ ਹੋਰ ਕਰ ਦਿੰਦੇ ਆ, ਜੇ ਇੱਥੇ ਕਿਤੇ ਨਾ ਕਿਤੇ ਇੱਕ ਘੰਟਾ ਵੀ ਨਾ ਸਾਰੇ ਟੱਬਰ ਦੇ ਮੋਬਾਇਲ ਫੋਨ ਇੱਕ ਸਾਈਡ ਰੱਖ ਕੇ ਸਾਰਾ ਟੱਬਰ ਇਕੱਠਾ ਬਹਿ ਜੇ ਤਾਂ ਵੀ ਬਹੁਤ ਸਾਰਾ ਪ੍ਰਭਾਵ ਪੈ ਸਕਦਾ।
ਜੀ ਜੀ ਹੂੰ
ਬੱਚੇ ਚੰਗੀਆਂ ਗੱਲਾਂ ਵੱਲ ਵਧਣਗੇ ਤੇ ਚੰਗਾ ਜਿਹੜਾ ਪ੍ਰਭਾਵ ਪਏਗਾ ਕਿ ਅਸੀਂ ਕਿੱਥੇ ਖੜ੍ਹੇ ਹਾਂ।
ਬਿਲਕੁਲ ਪਊਗਾ। ਹੂੰ
ਥੋੜ੍ਹਾ ਜਿਹਾ ਕਾਰੋਬਾਰ ਜਾਂ ਆਪਣੇ ਘਰ ਦੀ ਘਰੇਲੂ ਗੱਲ ਕਰ ਲਓ ਕਿ ਕਿਵੇਂ ਸਾਡੇ ਹਾਲਾਤ ਨੇ ਅਸੀਂ ਜਾਂ ਹੈ, ਹੈ ਨੇ ਹਾਲਾਤ, ਕਿਵੇਂ ਆਪਾਂ ਇਹ ਚੋਂ ਨਿਕਲਣਾ।
ਹੂੰ ਬਿਲਕੁਲ। ਹੂੰ
ਜਦੋਂ ਉਹ ਆਪਾਂ ਗੱਲਬਾਤ ਕਰਾਂਗੇ ਤਾਂ ਕਿਤੇ ਨਾ ਕਿਤੇ ਬੱਚੇ ਦੇ ਮਨ 'ਚ ਵੀ ਜਾਏਗਾ ਵੀ ਕੱਲ੍ਹ ਨੂੰ ਸਾਡੇ 'ਤੇ ਵੀ ਇਹ ਸਮਾਂ ਆਏਗਾ, ਤਾਂ ਸ਼ਾਇਦ ਕਿਤੇ ਨਾ ਕਿਤੇ ਫਰਕ ਪੈ ਸਕਦਾ। ਪ੍ਰਿੰਸੀਪਲ।
ਤੁਸੀਂ ਬਹੁਤ ਸਿਆਣੀ ਗੱਲ ਕਹੀ ਔਰ ਕਨਕਲੂਜਨ ਸਾਰੀ ਗੱਲਬਾਤ ਦਾ ਇਹ ਨਿਕਲਦਾ, ਮੁੱਦਾ ਜਿਹੜਾ ਫਰਕ ਪਾਏਗਾ ਉਹ ਇਹੋ ਨਿਕਲਦਾ ਜਿਹੜੀ ਸਤਨਾਮ ਜੀ ਨੇ ਗੱਲ ਕਹੀ ਆ ਵੀ ਭਾਈ ਘੱਟੋ ਘੱਟ ਦੋ ਘੰਟੇ ਜਾਂ ਘੰਟਾ ਆਪਣੇ ਸਾਰੇ ਮੋਬਾਈਲ ਫੋਨ ਇੱਕ ਜਗ੍ਹਾ ਤੇ ਬੰਦ ਕਰਕੇ ਲੌਕ ਲਾ ਦਿਓ ਉਹਨਾਂ ਨੂੰ, ਤੇ ਸਾਰਾ ਪਰਿਵਾਰ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰੋ।
ਹੂੰ
ਗੱਲਾਂ ਬਾਤਾਂ ਨਹੀਂ ਵੀ ਕਰਨੀਆਂ ਤਾਂ ਆਪੋ ਆਪਣੇ ਕਾਰਜ ਕਰੋ ਤੇ ਉਹਦੇ ਵਿੱਚੋਂ ਗੱਲਾਂ ਆਪੇ ਨਿਕਲ ਆਉਣਗੀਆਂ।
ਬਿਲਕੁਲ ਜੀ।
ਤਾਂ ਹੀ ਇਦਾਂ ਹੀ ਬੱਚੇ ਤੁਹਾਨੂੰ ਦੇਖ ਕੇ ਸਿੱਖਣਗੇ, ਸਾਨੂੰ ਦੇਖ ਕੇ ਸਿੱਖਣਗੇ, ਆਪਾਂ ਨੂੰ ਦੇਖ ਕੇ ਸਿੱਖਣਗੇ।
ਹੂੰ
ਔਰ ਦੂਜੀ ਗੱਲ, ਉਹ ਪੰਚਾਇਤਾਂ ਖਾਸ ਤੌਰ ਦੇ ਉੱਤੇ ਸੰਗਰੂਰ ਦੀ ਜਿਹੜੀ ਪੰਚਾਇਤ ਉਪਲੀ ਹਨਾ, ਕਾਬਲੇ ਤਾਰੀਫ ਗੱਲ ਕੀਤੀ ਹੈ ਉਹਨਾਂ ਨੇ।
ਕਾਬਲੇ ਤਾਰੀਫ ਨੇ।
ਔਰ ਇੱਕ ਇੱਕ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਹੋਰ ਪਿੰਡਾਂ ਦੇ ਵਿੱਚ ਵੀ ਇਦਾਂ ਦੇ ਮਤੇ ਪੈਣ। ਅਤੇ ਇਸ ਤੋਂ ਅਗਲੇਰੀ ਗੱਲ ਕੀ ਹੈ, ਦੇਖੋ ਸਰਕਾਰਾਂ ਨੇ ਤਾਂ ਹੁਣ ਜਿਵੇਂ ਤੁਸੀਂ ਉਦਾਹਰਨ ਦੇ ਹੀ ਦਿੱਤੀ ਨਾ ਕਿ ਸਿਹਤ ਮੰਤਰੀ ਜੀ ਨੇ ਕਹਿਤਾ ਕਿ ਭਾਈ ਮਿਲਾਵਟ ਆ ਰਹੀ ਹੈ, ਤਾਂ ਜ਼ਿੰਮੇਵਾਰੀ ਤਾਂ ਤੁਹਾਡੀ ਬਣਦੀ ਹੈ ਨਾ ਰੋਕਣ ਦੀ। ਤਾਂ ਮੈਂ ਅਸੀਂ ਚਾਹਾਂਗੇ ਕਿ ਵੱਖੋ ਵੱਖਰੀਆਂ ਪੰਚਾਇਤਾਂ ਜਿਹੜੇ ਇਹਨਾਂ ਦੇ ਡਿਸਟ੍ਰੀਬਿਊਟਰ ਨੇ, ਇਹਨਾਂ ਦੇ ਇਹਨਾਂ ਨੂੰ ਜਿਹੜੇ ਅੱਗੇ ਵੰਡਦੇ ਆ, ਘੱਟੋ ਘੱਟ ਉਹਨਾਂ ਕੋਲੇ ਬੇਨਤੀਆਂ ਕਰਨ ਜੀ ਕਿ ਤੁਸੀਂ ਵੀ ਦੋ ਰੋਟੀਆਂ ਘੱਟ ਖਾ ਲਿਓ, ਆਪਣੀ ਜੇਬ 'ਚ ਦੋ ਰੁਪਈਏ ਘੱਟ ਪਾ ਲਿਓ, ਘੱਟੋ ਘੱਟ ਸਾਡੇ ਆਉਣ ਵਾਲੇ ਭਵਿੱਖ ਨੂੰ ਤਾਂ ਜ਼ਰੂਰ ਬਚਾ ਲਿਓ।
ਜੀ, ਸੋ ਇਹ ਸੀ ਅੱਜ ਦੇ ਅਹਿਮ ਮੁੱਦਾ ਜਿਹੜਾ ਕਿ ਬਹੁਤ ਹੀ ਸਾਡੇ ਲਈ ਚਿੰਤਾਜਨਕ ਸਥਿਤੀ ਪੈਦਾ ਕਰ ਰਿਹਾ ਤੇ ਇਸ ਵੱਲ ਧਿਆਨ ਵੀ ਦੇਣਾ ਚਾਹੀਦਾ।
ਜੀ।
ਤੁਹਾਨੂੰ ਕਿਵੇਂ ਲੱਗੀ ਇਹ ਆਪਦੀ ਗੱਲਬਾਤ, ਕਮੈਂਟ ਬਾਕਸ 'ਚ ਰਾਏ ਜ਼ਰੂਰ ਆਪਣੀ ਸਾਂਝੀ ਕਰਿਓ। ਧੰਨਵਾਦ।